ਮੰਦਰ ਮਸਜਿਦ ਗੁਰਦੁਆਰੇ ਇੱਕੋ ਜਿਹੇ ਤੱਕੀ ਸਾਰੇ, ਪੁੱਛੀ ਨਾ ਧਰਮਾਂ ਬਾਰੇ, ਪੁੱਛੀ ਨਾ ਧਰਮਾਂ ਬਾਰੇ, ਉਹ ਸਭ ਨਾਲ ਹੱਸਦਾ ਖਿਲਦਾ ਰਹਿ। ਮੇਰੀ ਜ਼ਾਤ ਗੋਤ ਨਾ ਪੁੱਛੀ, ਬੰਦਾ ਬਣ ਕੇ ਹੀ ਮਿਲਦਾ ਰਹਿ। ਪਿੰਡ ਵਾਲਿਆ, ਉਹ ਮੇਰੀ ਜ਼ਾਤ ਗੋਤ, ਯਾਰ ਜ਼ਾਤਾਂ ਗੋਤਾਂ ਨੇ ਕਮਲੇ ਕਰ ਰੱਖੇ ਪੰਜਾਬੀ, ਹੈਂ? ਪਤਾ ਨਹੀਂ ਉਹ ਕਿਹੜੀ ਕਲਾਸ ਹੈ, ਜੱਟ ਹੈ ਜੀ, ਆ ਮਜ਼੍ਹਬੀ ਹੈ ਜੀ, ਆ ਚਮਿਆਰ ਹੈ ਜੀ, ਆ ਫਲਾਨਾ ਜੀ, ਆ ਵੱਡਾ ਬੰਦਾ ਜੀ, ਆ ਛੋਟਾ। ਕਿਹਨੇ ਕਹਤਾ? ਹੈਂ? ਕਿਹਨੇ ਐਸੇ ਸੱਜਣ ਨੇ ਮਾਨਤਾ ਦੇਤੀ ਵੀ ਹਾਂ ਜੀ ਆ ਵੱਡਾ ਆ ਛੋਟਾ, ਬੰਦਾ ਬੰਦਾ ਯਾਰ, ਦੂਜੀ ਗੱਲ ਹੀ ਕੋਈ ਨਹੀਂ। ਜ਼ਿੰਦਗੀ ਮੌਤ ਨਾਲ ਪਈ ਖੈਂਦੀ, ਆਓ ਜ਼ਿੰਦਗੀ ਮੌਤ ਨਾਲ ਪਈ ਖੈਂਦੀ, ਰਿਸ਼ਤੇਦਾਰੀ ਨਾਲ ਯਾਰੀ ਰਹਿੰਦੀ। ਜ਼ਿੰਦਗੀ ਮੌਤ ਨਾਲ ਪਈ ਖੈਂਦੀ, ਰਿਸ਼ਤੇਦਾਰੀ ਨਾਲ ਯਾਰੀ ਰਹਿੰਦੀ। ਆਖਰ ਦੁਨੀਆ ਛੱਡਣੀ ਪੈਂਦੀ, ਇਹ ਦੁਨੀਆ ਛੱਡਣੀ ਪੈਂਦੀ, ਉਹ ਤੈਨੂੰ ਅੱਖੀਆਂ ਰੋਣਗੀਆਂ। ਇੱਕ ਦਿਨ ਤੂੰ ਲੱਕੜਾਂ ਦੇ ਉੱਤੇ ਲੱਕੜਾਂ ਬਲਦੀਆਂ ਹੋਣਗੀਆਂ। ਜੀ ਸੱਚ ਹੈ, ਉਹ ਕਦੇ ਮੈਂ ਲੱਕੜਾਂ ਦੇ ਤੇ ਕਦੇ ਤੂੰ ਲੱਕੜਾਂ ਦੇ ਉੱਤੇ ਲੱਕੜਾਂ ਬਲਦੀਆਂ ਹੋਣਗੀਆਂ।